ਮੌਸਮ ਵਿਭਾਗ ਵੱਲੋਂ ਸੂਬੇ ਭਰ ਵਿੱਚ ਤੇਜ਼ ਬਾਰਿਸ਼ ਅਤੇ ਤੂਫਾਨ ਦੀ ਚੇਤਾਵਨੀ ਦਿੱਤੀ ਗਈ ਸੀ। ਮੌਸਮ ਵਿਭਾਗ ਦੀ ਇਹ ਚੇਤਾਵਨੀ ਕਿਤੇ ਨਾ ਕਿਤੇ ਸੱਚ ਸਾਬਤ ਹੁੰਦੀ ਦਿਖਾਈ ਦੇ ਰਹੀ ਹੈ। ਬੀਤੀ ਰਾਤ Nabha ਵਿਖੇ ਬਾਰਿਸ਼ ਅਤੇ ਤੇਜ਼ ਤੂਫਾਨ ਨੇ ਆੜ੍ਹਤੀਆਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ, ਕਿਉਂਕਿ Nabha ਦੀ ਅਨਾਜ ਮੰਡੀ ਏਸ਼ੀਆ ਦੀ ਦੂਜੇ ਨੰਬਰ ਦੀ ਅਨਾਜ ਮੰਡੀ ਹੈ, ਜਿਸ ਵਿੱਚ ਪੰਜ ਲੱਖ ਕਣਕ ਦੀਆਂ ਬੋਰੀਆਂ ਖੁੱਲ੍ਹੇ ਅਸਮਾਨ ਥੱਲੇ ਪਈਆਂ ਹਨ। ਬੀਤੀ ਰਾਤ ਬਾਰਿਸ਼ ਨੇ ਆੜ੍ਹਤੀਆਂ ਦੀਆਂ ਮੁਸ਼ਕਲਾਂ ਨੂੰ ਹੋਰ ਵਧਾ ਦਿੱਤਾ ਹੈ, ਕਿਉਂਕਿ ਲਿਫਟਿੰਗ ਨਾ ਹੋਣ ਕਰਕੇ ਇਹ ਖਮਿਆਜਾ ਸਿੱਧਾ ਆੜ੍ਹਤੀਆਂ ਨੂੰ ਭੁਗਤਣਾ ਪੈ ਰਿਹਾ ਹੈ। ਆੜ੍ਹਤੀਆਂ ਨੇ ਮੰਗ ਕੀਤੀ ਹੈ ਕਿ ਛੇਤੀ ਤੋਂ ਛੇਤੀ ਲਿਫਟਿੰਗ ਕਰਵਾਈ ਜਾਵੇ ਤਾਂ ਜੋ ਅਸੀਂ ਨੁਕਸਾਨ ਤੋਂ ਬਚ ਸਕੀਏ।
ਵੀ ਉਰੇ ਪੰਜ ਕੁ ਲੱਖ ਕੱਟਾ ਪਿਆ, ਪੰਜ ਨਹੀਂ ਸਾਢੇ ਚਾਰ ਪੌਣੇ ਪੰਜ। ਉਹ ਤਾਂ ਹੈ ਵੀ ਇੱਕ ਲੱਖ ਮਾਲ ਆ ਜਾਂਦੇ ਨੇ, ਕਣਕ ਇੱਕ ਲੱਖ ਤਾਂ ਆ ਗਈ ਦਸ ਦਿਨ ਦੇ ਵਿੱਚ ਵਿੱਚ, ਵੀ ਉਹਦੇ ਕਰਕੇ ਸਾਰਾ ਚੱਕਰ ਪਿਆ ਹੋਇਆ। ਗੱਡੀਆਂ ਘੱਟ ਮਿਲਦੀਆਂ ਨੇ, ਯੂਨੀਅਨ ਵਾਲੇ ਗੱਡੀਆਂ ਉੱਥੇ ਭੇਜੀ ਜਾਂਦੇ ਨੇ ਵੀ ਇਹ ਸੈਂਟਰਾਂ 'ਚ, ਉਰੇ ਘੱਟ ਮਿਲਦੀ ਹੈ। ਇਸ ਕਰਕੇ ਲਿਫਟਿੰਗ ਰਹਿੰਦੀ ਹੈ।
ਕਿੰਨਾ
ਸਾਢੇ ਚਾਰ ਪੌਣੇ ਤਾਂ ਪੌਣੇ ਪੰਜ ਲੱਖ ਕੱਟਾ ਪਿਆ।
ਇਹ ਹੁਣ ਜਿਵੇਂ ਮੌਸਮ ਵੀ ਖਰਾਬ ਆ, ਫਿਰ ਨੁਕਸਾਨ ਵੀ ਜਾ ਸਕਦਾ।
ਦੇਖੋ ਜੀ, ਇਹ ਸਾਰਾ ਕੁਛ ਆੜ੍ਹਤੀਆਂ 'ਤੇ ਗੱਲ ਹੈ। ਜਦ ਤੱਕ ਇਹ ਮਾਲ ਚੱਕਿਆ ਨਹੀਂ ਜਾਂਦਾ, ਜਦ ਤੱਕ ਆੜ੍ਹਤੀਆ ਜ਼ਿੰਮੇਵਾਰ ਹੈ। ਹੁਣ ਤੁਸੀਂ ਪਹਿਲਾਂ ਮੀਂਹ ਪੈ ਗਿਆ ਸੀਗਾ, ਸਾਰਾ ਦੇਖੋ ਕਿੰਨਾ ਮਾਲ ਉਰੇ ਪਿਆ, ਜਿਹੜੀਆਂ ਬੋਰੀਆਂ ਖਰਾਬ ਹੋਈਆਂ ਪਈਆਂ ਨੇ ਥੱਲੇ ਤੋਂ। ਹੁਣ ਸਾਰਾ ਢੇਰੀ ਕਰਾ ਕੇ ਮਾਲ ਭਰਾਉਣਾ ਪਊਗਾ ਜਿਹੜੀਆਂ ਬੋਰੀਆਂ ਖਰਾਬ ਨੇ।
ਉਹ
ਬੱਦਲ ਤਾਂ ਅਜੇ ਵੀ ਮੰਡਰਾ ਨਹੀਂ।
ਇਹ ਤਾਂ ਤਿੰਨ ਚਾਰ ਦਿਨ ਦੇ ਰਹੇ ਨੇ ਵੀ ਮੌਸਮ ਖਰਾਬ ਹੈ, ਸਾਰੇ ਚੱਕੇ ਲੋਕ ਲਵਾ ਰਹੇ ਨੇ।
ਜੇ ਸਮੇਂ ਸਿਰ ਲਿਫਟਿੰਗ ਹੁੰਦੀ ਫਿਰ
ਫਿਰ ਫਿਰ ਇਹ ਕੰਮ ਨਹੀਂ ਹੁੰਦਾ ਸੀ। ਇਹ ਸਾਰੇ ਠੇਕੇਦਾਰ ਲਾ ਲਓ ਤੁਸੀਂ, ਕੁਛ ਲਾ ਲਓ, ਵੀ ਜਦ ਟਰੱਕ ਹੈ ਨਹੀਂ ਗੇ, ਉਹਦੇ ਕਰਕੇ ਮਾਲ ਦੀ ਲਿਫਟਿੰਗ ਨਹੀਂ ਹੋ ਰਹੀ।
ਕਿੰਨੀ ਕੁ ਮੁਸ਼ਕਿਲ ਆ ਰਹੀ ਹੈ?
ਮੁਸ਼ਕਿਲ ਤਾਂ ਜੀ ਕੋਈ ਨਹੀਂ ਹੈਗੀ, ਬਸ ਮਾਲ ਪਿਆ ਲਿਫਟਿੰਗ ਤੋਂ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਬਾਰਦਾਨਾ ਪੂਰਾ ਹੈ, ਗੌਰਮੈਂਟ ਦੇ ਇੰਤਜ਼ਾਮ ਤਾਂ ਪੂਰੇ ਸੀਗੇ, ਪਰ ਲਿਫਟਿੰਗ ਕਰਨੀ ਉਹ ਸਾਰਾ ਕੰਮ ਰੁਕਿਆ।
ਜੇ ਮੰਨ ਲਓ ਜੇ ਬਰਸਾਤ ਪੈਂਦੀ ਆ, ਫਿਰ ਇਹ ਜਿਵੇਂ ਭਿੱਜਣਗੀਆਂ, ਫਿਰ ਇਹਦਾ ਕੀ ਹੱਲ ਹੈ?
ਇਹ ਤਾਂ ਜੀ ਫਿਰ ਸਮਝੋ ਚੱਕੇ ਲਵਾ ਰਹੇ ਨੇ ਲੇਬਰ, ਲੇਬਰਾਂ ਘੱਟ ਨੇ, ਆੜ੍ਹਤੀਏ ਚੱਕੇ ਲਵਾ ਰਹੇ ਨੇ, ਫਿਰ ਦੇਖੀ ਜਾਊਗੀ ਜਿਸ ਤਰ੍ਹਾਂ ਹੋਊਗਾ। ਉੱਤੋਂ ਦੇਖੋ ਕਵਰ ਪਾਏ ਪਏ ਨੇ, ਢੱਕ ਰਹੇ ਨੇ, ਨਾਲੇ ਚੱਕੇ ਲਵਾ ਰਹੇ।
ਇਹਦੀ ਫਿਰ ਲੇਬਰ ਦਾ ਖਮਿਆਜਾ ਤਾਂ ਫਿਰ ਆੜ
ਆੜ੍ਹਤੀ ਭੁਗਤ ਰਿਹਾ ਜੀ, ਆੜ੍ਹਤੀ ਭੁਗਤ ਰਿਹਾ, ਆੜ੍ਹਤੀਏ ਦੇ ਖਰਚੇ ਨੇ। ਹੁਣ ਤੁਸੀਂ ਦੇਖੋ ਗੌਰਮੈਂਟ ਦਿੰਦੀ ਆ ਦੋ ਰੁਪਏ ਚੌਵੀ ਪੈਸੇ ਲਿਫਟਿੰਗ ਦਾ, ਪਰ ਪੰਜ ਜਾਂ ਛੇ ਰੁਪਏ ਤੋਂ ਘੱਟ ਕੋਈ ਲੋਡ ਨਹੀਂ ਕਰਦਾ ਇਹ ਕਣਕ ਨੂੰ।
ਜਿਵੇਂ ਠੇਕੇਦਾਰ ਆ, ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਬਣਦੀ ਤਾਂ ਹੈਗੀ ਹੈ ਜੀ ਜ਼ਿੰਮੇਵਾਰੀ, ਜਦ ਟਰੱਕ ਨਹੀਂ ਮਿਲਦੇ, ਟਰੱਕ ਨਹੀਂ ਦੇ ਰਿਹਾ ਉਹ ਮਾਲ ਤਾਂ। ਹੁਣ ਤਾਂ ਅਰਾਈਵਲ ਤਾਂ ਦਬ ਗਈ, ਅਰਾਈਵਲ ਦਬਣ ਕਰਕੇ ਹੁਣ ਲੋਡ ਤਾਂ ਹੋ ਜਾਣਗੇ ਟਰੱਕ ਜੇ ਟਰੱਕ ਆਉਣ, ਪਰ ਟਰੱਕ ਨਹੀਂ ਮਿਲਦੇ।
ਜੇ ਤਾਂ ਉਹਦੇ ਚ
ਲਿਫਟਿੰਗ ਦੀ ਹੈ, ਹੋਰ ਕੋਈ ਸਮੱਸਿਆ ਨਹੀਂ ਹੈ। ਬਾਰਦਾਨਾ ਵੀ ਆਮ ਹੈ, ਬੋਲੀ ਵੀ ਆਮ ਹੈ, ਕੋਈ ਦਿੱਕਤ ਨਹੀਂ ਹੈ। ਬਾਕੀ ਇਕੱਲੀ ਅ, ਜੇ ਟਰੱਕ ਆਉਣ ਤਾਂ ਆੜ੍ਹਤੀਏ ਤਾਂ ਰੈਡੀ ਨੇ ਮਾਲ ਚੁਕਾਉਣ ਵਾਸਤੇ, ਲੇਬਰਾਂ ਹੈਗੀਆਂ ਨੇ, ਸਭ ਕੁਛ ਹੈਗਾ, ਪਰ ਜ- ਟਰੱਕ ਆਉਣੇ ਚਾਹੀਦੇ ਨੇ।
ਮੇਨ ਤਾਂ ਲਿਫਟਿੰਗ ਦੀ ਪ੍ਰੋਬਲਮ ਹੈ ਇੱਥੇ।
ਹਾਂ, ਲਿਫਟਿੰਗ ਦੀ ਵੀ।
ਹੂੰ, ਕਿੰਨੀ?
ਇਹ ਜਦੋਂ ਪਹਿਲੀ ਆਈ ਆ ਨਾ, ਉਦੋਂ ਦੀ ਪਈ ਹੈ ਜੀ ਇਹ।
ਹਾਂ।
ਜਦੋਂ ਪਹਿਲਾਂ ਪਹਿਲਾਂ ਕਣਕ ਆਈ ਹੈ, ਹੁਣ ਦੇਖ ਲਓ ਕਿ ਤੇਰਾਂ ਚੌਦਾਂ ਅਪ੍ਰੈਲ ਨੂੰ ਕਣਕ ਆਈ ਹੋਈ ਹੈ।
ਹਾਂ।
ਇਹ ਸਾਰੀ ਉਦੋਂ ਦੀ ਪਈ ਹੈ, ਜਿਹੜੀ ਨਵੀਂ ਆ ਰਹੀ ਹੈ ਉਹ ਚੱਕੀ ਜਾ ਰਹੀ ਹੈ। ਇਹ ਚੋਂ ਮਾਲ ਘਟੂ ਨਹੀਂ, ਹੋਰ ਵਧੂ ਕਿਵੇਂ, ਮੈਨੂੰ ਐਂ ਦੱਸੋ।
ਹਾਂ ਹਾਂ ਲਿਫਟਿੰਗ ਦੀ ਸਮੱਸਿਆ ਕਰਕੇ ਉਹ ਸਾਰੀ।
ਹਾਂ ਜੀ ਹਾਂ।
ਜਿਵੇਂ ਹੋਰ ਬਾਰਿਸ਼ ਪੈਂਦੀ ਹੈ, ਹੋਰ ਕਿੰਨਾ ਕੁ ਨੁਕਸਾਨ ਹੋਊਗਾ ਕਣਕ ਦਾ?
ਨੁਕਸਾਨ ਹੈ ਜੀ ਕਣਕ ਦਾ, ਹੋਰ ਦੇਖੋ ਤੁਸੀਂ।
ਹੂੰ।
ਇਹ 'ਚ ਤਾਂ ਗਰੀਬ ਆਦਮੀ ਤਾਂ ਹੁਣ ਜਿਹੜੀ ਮਾੜੀ ਮੋਟਾ ਹੋਊਗੀ ਉਹ ਉਹ ਵੀ ਖਤਮ ਹੋ ਜੂ ਕੰਮ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।